ਦਵਾਈ ਮਿਲਦੀ ਆ ਫੁਲਵਹਿਰੀ ਤੋਂ, ਉਹਨੂੰ ਹੈਗੀ ਆ ਸ਼ਿਕਾਇਤ, ਉਹਦੇ ਇੱਥੇ ਗਰਦਨ ਕੋਲੇ ਹੈਗੀ।
ਕੋਈ ਹੋਰ ਦਵਾਈ ਲੈ ਲਵੇ ਵਿੱਚ ਫਿਰ ਵੀ ਇਹ।
ਹਾਂ, ਫੇਰ ਵੀ ਵੱਧਦੀ ਆ, ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਆ ਗਏ ਸੀ ਰਾਤ ਅਸੀਂ, ਫਿਰ ਜਾਗੋ ਤੋਂ ਲੇਟ ਹੀ ਹੋ ਗਏ ਸੀਗੇ। 9:30 ਦਾ, 9, 9:30 ਦਾ ਤੁਰੇ ਸੀ ਆਪਾਂ ਹਨਾ।
ਹਾਂਜੀ।
10, 10:30 ਲੱਗ ਵੱਜ ਗਈ ਸਾਨੂੰ। ਰਾਹ ਜਮੇ ਹੀ ਸੁੰਨਾ ਸੀਗਾ ਤੇ ਕੋਈ ਗੱਡੀ ਨਹੀਂ ਮਿਲੇਗੀ ਰਾਹ ਸਾਨੂੰ। ਰਾਹ ਵੀ ਸਾਰਾ ਸਿੰਗਲ ਹੀ, ਜਿਹੜਾ 10 ਕੁ ਫੁੱਟ ਪੁਰਾਣੇ ਹੁੰਦੇ, 8-10 ਫੁੱਟ ਚੌੜੇ, ਬਸ ਉਹਨਾਂ ਕੀ ਰਾਹ ਚੌੜਾ। ਤੇ ਹੁਣ ਸਵੇਰੇ ਨਹਾ ਲਏ ਸੀਗੇ, ਤਿਆਰ ਹੋਣਾ ਬਸ। ਮੈਂ ਰੋਟੀ ਖਾਣ ਲੱਗਿਆ, ਪੱਗ ਬੰਨ੍ਹ ਲਈ ਤੇ ਪੈਂਟ ਸ਼ਰਟ ਪਾਉਣੀ ਰਹਿ ਗਈ। ਮਹਾਂਵੀਰ ਇੱਧਰ ਪਿਸਤੌਲ ਨਾਲ ਖੇਡੀ ਜਾਂਦਾ, ਰੋਟੀ ਖਾ ਲਈ ਇਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁਰਮੇਹਰ ਅਖਬਾਰ ਪੜ੍ਹੀ ਜਾਂਦਾ ਬੈਠਾ, ਉਹ ਮਾਮਾ ਕੋਲ ਹੀ ਬੈਠਾ। ਰੋਟੀ ਖਾ ਲਈ ਮਾਮਾ? ਹੈਂ? ਆ ਮੰਮੀ ਰੋਟੀ ਖਾਈ ਜਾਂਦੇ ਆ ਬੈਠੇ ਤੇ ਬਲਜਿੰਦਰ ਉੱਧਰ ਰੋਟੀ ਲੈਣ ਗਈ ਆ ਮੇਰੇ ਵਾਸਤੇ। ਅੱਜ ਜਾ ਕੇ ਆਉਣਾ ਮੈਂ ਸੰਘੇੜੇ, ਬਰਨਾਲੇ ਕੋਲੇ ਆ। ਜੇ ਇੱਧਰੋਂ ਰਾਏਕੋਟ ਤੋਂ ਜਾਂਦੇ ਆ ਨਾ, ਬਰਨਾਲੇ ਤੋਂ ਆਉਂਦੇ, ਬਸ ਐਂ ਲਾ ਲਓ ਵੀ ਬਰਨਾਲੇ ਦੇ ਵਿੱਚ ਹੀ ਆ ਉਹ। ਤੇ ਉੱਥੋਂ ਲੈ ਕੇ ਆਉਣੀ ਆ। ਉੱਥੇ ਇੱਕ ਡੇਰਾ, ਉੱਥੇ ਜਾਣਾ ਫੁਲਵਹਿਰੀ ਦੀ ਦਵਾਈ ਲੈਣ। ਉੱਥੋਂ ਦਵਾਈ ਮਿਲਦੀ ਆ ਫੁਲਵਹਿਰੀ ਤੋਂ। ਉਹ ਸੌਰਵ ਦੀ ਬੇਟੀ ਆ ਨਾ ਛੋਟੀ ਅਮਾਇਰਾ, ਉਹਨੂੰ ਹੈਗੀ ਆ ਸ਼ਿਕਾਇਤ, ਉਹਦੇ ਇੱਥੇ ਗਰਦਨ ਕੋਲੇ ਹੈਗੀ ਤੇ ਉਹਦੀ ਦਵਾਈ ਚੱਲ ਰਹੀ ਆ। ਉਹ ਤਾਂ ਸਾਲ ਵਾਂਗੂ ਗਿਆ ਉੱਥੋਂ, ਸਾਲ 'ਚ ਤਿੰਨ ਚਾਰ ਵਾਰ ਹੀ ਮਿਲਦੀ ਆ ਉਹ ਤੇ ਖਾਸ ਖਾਸ ਦਿਨਾਂ ਤੇ ਖਾਣੀ ਹੁੰਦੀ ਆ ਉਹ। ਤੇ ਉੱਥੇ ਜਾਊਂਗਾ। ਵੈਸੇ ਉਹ ਆਉਂਦੇ ਹੁੰਦੇ ਨੇ, ਮੈਂ ਕਿਹਾ ਚਲੋ ਮੈਂ ਇੱਧਰ ਨੂੰ ਜਾਣਾ ਹੀ ਆ ਵੀ ਮੈਂ ਹੀ ਲੈ ਆਊਂਗਾ ਆਉਂਦਾ ਹੋਇਆ। ਤੇ ਉਸ ਤੋਂ ਬਾਅਦ ਅੱਜ ਅਸੀਂ ਜੈਪੁਰ ਨੂੰ ਵੀ ਜਾਣਾ, ਰਾਤ ਦੀ ਸਾਡੀ ਟ੍ਰੇਨ ਆ ਗਈ, ਸੌਰਵ ਹੁਣੀ ਜਾਣਗੇ ਤੇ ਅਮਾਇਰਾ ਜਾਊਗੀ ਨਾਲ, ਗਰਿਮਾ ਨਹੀਂ ਜਾਊਗੀ। ਗਰਿਮਾ ਕਿਉਂਕਿ ਨਾਨੀ ਨਾਲ ਚਲੀ ਗਈ। ਅਮਾਇਰਾ ਹੋਊਗੀ ਉਹਨਾਂ ਦੀ, ਦੋਨੇ ਆਪ ਹੋਣਗੇ ਤੇ ਅਸੀਂ ਚਾਰੇ ਜਾਣਾ ਹੁਣ, ਗੁਰਮੇਹਰ, ਮਹਾਵੀਰ, ਮੈਂ ਤੇ ਬਲਜਿੰਦਰ। ਇੱਥੋਂ ਟ੍ਰੇਨ 'ਚ ਆਵਾਂਗੇ ਰਾਤ ਨੂੰ 10 ਕੁ ਵਜੇ, ਸਵੇਰੇ ਪਹੁੰਚ ਜਾਂਗੇ ਅਸੀਂ ਉੱਥੇ 9:30 ਵਜੇ ਨੂੰ। ਕੱਲ੍ਹ ਨੂੰ ਹੋਲੀ ਆ, ਫਿਰ ਕੱਲ੍ਹ ਨੂੰ ਮੈਨੂੰ ਲੱਗਦਾ ਨਹੀਂ ਵੀ ਜ਼ਿਆਦਾ ਘੁੰਮ ਹੋਣਾ ਉੱਥੇ, ਤੇ ਕੱਲ੍ਹ ਨੂੰ ਰੈਸਟ ਕਰਾਂਗੇ ਜਾ ਕੇ ਅਸੀਂ। ਤੇ ਹੁਣ ਬਸ ਆਹ ਰੋਟੀ ਲੈ ਕੇ ਆ ਗਈ ਬਲਜਿੰਦਰ ਤੇ ਇਹਨੇ ਵੀ ਖਾਣੀ ਆ। ਰੋਟੀ ਖਾਣੀ ਆ ਹਲੇ? ਹੈਂ? ਰੋਟੀ ਖਾਣੀ ਆ? ਤੇ ਉਦੋਂ ਬਾਅਦ ਚ ਫਿਰ ਮੈਂ ਜਾ ਕੇ ਆਉਂਗਾ। ਇਹ ਚੱਲ ਇੱਥੇ ਘਰੇ ਹੀ ਰਹਿਣਗੇ, ਇਹ ਕਹਿੰਦੇ ਅਸੀਂ ਗੱਲਾਂ ਬਾਤਾਂ ਕਰਾਂਗੇ, ਫਿਰ ਅੱਜ ਅਸੀਂ ਚਲੇ ਜਾਣਾ।
ਸਾਗ, ਦਾਲ, ਬੂੰਦੀ, ਆਲੂ ਮਟਰ, ਸ਼ਿਮਲਾ ਮਿਰਚ ਪਨੀਰ, ਸ਼ਾਹੀ ਪਨੀਰ।
ਲੈ, ਇੰਨਾ ਕੁਝ ਖਾ ਕੇ ਮੈਂ ਰੋਟੀਆਂ ਨਾਲ ਕਿਵੇਂ ਖਾ ਹੋਣਗੀਆਂ ਇਹਦੇ?
ਉਹ ਕਹਿੰਦੇ ਸਾਡਾ ਪ੍ਰਾਹੁਣਾ ਕੋਈ ਖਾਂਦਾ ਪੀਂਦਾ ਨਹੀਂ ਹੈਗਾ, ਆਏ ਸੇਵਾ ਕਰਨੀ।
ਕੱਲ ਦੋ ਮੈਚ ਸੀਗੇ।
ਵੀ ਇਹ ਕਿਹੜਾ ਮੀਟ ਖਾਂਦਾ?
ਕੋਲਕਾਤਾ ਤੇ ਹੈਦਰਾਬਾਦ ਦਾ ਵੀ ਸੀ ਕੱਲ, ਸੈਟਰਡੇ ਸੀਗਾ ਨਾ। ਹਾਂ, ਦੋ ਮੈਚ ਸੀ ਕੱਲ।
ਚੱਲ ਬਾਰੀ ਅਗਰ ਮੈਂ ਤੇਰੀ ਆ ਵਾਰੀ।
ਤੂੰ ਕਿੱਥੋਂ ਆਇਆ ਹੁਣ ਯੁਵਰਾਜ? ਕਿੱਥੋਂ ਆਇਆ?
ਵਾਸ਼ਰੂਮ ਚੋਂ।
ਆ ਮੇਰੀ ਤਾਈ ਆਈ, ਲੜ ਪਈ ਮੇਰੇ ਨਾਲ ਆਉਂਦੀ ਹੋਈ। ਤੂੰ ਲੜਨ ਆਈ ਸੀ ਮੇਰੇ ਨਾਲ?
ਮੈਂ ਕਿਹਾ ਵੀ ਨਾ ਮਾਂ ਨੂੰ ਕਿਸੇ ਪਾਸੇ ਨਿਕਲਣੀ ਵੀ ਰਸਤਾ ਕਿ ਜਿੱਥੇ ਕਿਤੇ ਜਾਣਾ ਉੱਥੇ ਨਾ ਜਾਈਂ।
ਤੇਰੇ ਕੁੜੀ ਹੁੰਦੀ ਤਾਂ ਪਤਾ ਲੱਗਦਾ।
ਮੈਨੂੰ ਤਾਂ ਗਮ, ਮੈਂ ਤਾਂ ਤਰਸਦੀ ਹਾਂ ਵੀ ਹੁੰਦੀ ਨਹੀਂ।
ਵੇ ਹੁਣ ਤੇ ਕਦੋਂ ਆਈ?
ਮੈਂ ਫਿਰ ਲੋਕਾਂ ਦੇ ਉਹ ਮਾਲਕ ਨੇ ਕਹਿੰਦਾ ਸੀ ਕਰਮਾਂ 'ਚ ਨਹੀਂ ਸੀਗੀ।
ਜਾਂ ਤਾਂ ਕਹਿੰਦੀ ਨਹੀਂ, ਜਾਂ ਤਾਂ ਕਹਿੰਦੀ ਉਹ ਮੁੰਡਿਆਂ ਦੀ ਮਾਂ ਕੁੜੀ ਹੈ ਨਹੀਂ, ਖੁਸ਼ ਹੁੰਦੀ ਹੋਊਗੀ।
ਹੈ ਭੈਣ ਜੀ, ਧੀ ਤਾਂ ਇੱਕ ਤਾਂ ਚਾਹੀਦੀ ਆ ਆਪਾਂ ਨੂੰ।
ਬੀਬੀ ਇਹ ਧੀ ਨੂੰ ਬਾਹਲਾ ਮਿਸ ਕਰਦੀ ਹੈ, ਕਹਿੰਦੀ ਮੇਰੀ ਧੀ ਹੋਣੀ ਚਾਹੀਦੀ ਸੀ।
ਕਿਆ ਤੇਰੀ ਮਾਸੀ ਕਿੰਨਾ ਕਹਿੰਦੀ, ਹਾਏ ਮੇਰੇ ਕੁੜੀ ਹੁੰਦੀ। ਜਸਪਾਲ ਕਿੰਨਾ ਕਹਿੰਦੀ ਆ, ਮੇਰੇ ਧੀ ਹੁੰਦੀ, ਹਾਏ ਮੇਰੇ ਕੁੜੀ ਹੁੰਦੀ।
ਮੈਂ ਕਿਹਾ ਦਬ ਦਬ ਮੈਂ ਵੀ ਕਰਦੀ ਜਿਆਦਾ ਚਲੀ ਜਾਂਦੇ ਕੁੜੀ ਨੂੰ ਮੈਨੂੰ ਪਤਾ ਕਿੱਧਰ ਨੂੰ ਜਾਊਗਾ।
ਭੈਣ ਜੀ ਬਹੁਤ ਕਹਿੰਦੀ ਸੀ ਮੇਰੇ
ਤੂੰ ਆ ਜਾ ਕਰ, ਮੈਂ ਵੀ ਕੁੜੀ ਹੋਈ ਆ।
ਬਸ ਓਏ ਆ ਕੁਛ ਨਹੀਂ, ਇਹ ਰੋਟੀ ਨਹੀਂ
ਲੱਗੀ ਨਹੀਂ ਮੈਂ
ਹਰੇਕ ਹੀ ਕਹਿੰਦਾ ਭਾਈ ਧੀ ਹੋਵੇ, ਭੈਣਾਂ ਕਿੰਨੀਆਂ ਸੀ, ਆਪ ਕੁੜੀ ਨਹੀਂ ਹੋਈ।
ਰੋਟੀ ਨਹੀਂ ਪੈਣੀ ਤੇ ਚੌਕੀਦਾਰ ਵਾਲੀ ਬਸ।
ਆਪਦੇ ਤੇ ਪੰਮੀ, ਪੰਮੀ ਦੀ ਮਾਂ ਪੰਮੀ ਕੋਲ ਫਿਰ ਵੀ ਜਾ ਸਕਦੀ ਹੈ।
ਮੇਰੀ ਗੱਲ
ਹਾਂ।
ਨਾਲੇ ਇੱਥੇ ਵਿੱਚ ਕੰਮ ਦੀ ਕੱਲੀ ਵੀ ਰਹੇ।
ਰੱਖ ਹੋ ਜਾਏ
ਹਾਂਜੀ, ਨਹੀਂ ਜਾਣਾ ਨਹੀਂ।
ਹਾਂ ਗੁੱਡ।
ਬਾਹਰ ਨਹੀਂ ਗਿਆ।
ਨਹੀਂ ਪੈਂਦਾ।
ਤਾਂ ਨਹੀਂ ਕਿ ਮੀਂਹ ਪੈਂਦਾ, ਵਧੀਆ ਹੋ ਗਿਆ, ਮੀਂਹ ਪੈ ਗਿਆ ਇੱਥੇ ਬੈਠਾ।
ਮੰਨ ਤਾਂ ਨਹੀਂ ਭਾਰੀ ਆ।
ਚਲੋ ਠੀਕ ਹੈ ਜੀ, ਮੈਂ ਚੱਲਦਾ ਹੁਣ, ਦਵਾਈ ਲੈ ਕੇ ਆਉਣਾ ਮੈਂ ਜਾ ਕੇ ਸੰਘੇੜੇ।
ਮੈਂ ਥੱਲੇ ਨਹੀਂ ਆ।
ਹਾਂ, ਤੂੰ ਨਾਲ ਜਾਣਾ ਜਾਇਆ।
ਹੈ ਭੈਣ ਜੀ, ਉਹ ਥਾਂ ਲਿਆ ਹੋਇਆ
ਦੇਖਿਆ ਸੰਘੇੜਾ?
ਜਿੱਧਰ ਇੱਧਰ ਆਏ ਕਿੱਧਰ ਚਾਹ ਪੀ।
ਫਿਰ ਆਹ ਕੀ ਕਰਦੇ ਨੇ, ਕਦੋਂ ਨਾ ਆਉਂਦੇ ਨੇ ਗੱਡੀ ਹੈ? ਮੈਂ ਕਿਹਾ ਆਹ ਕਦੋਂ ਲਾਉਂਦੇ ਇਹਨਾਂ ਨੇ ਇੱਥੇ ਕਰਕੇ?
ਉਹ ਆਟੋ ਕੱਢਿਆ ਸਵੇਰੇ।
ਉਹ ਕੱਟ ਬਹਿਣਾ ਹੀ ਔਖਾ ਜੀ ਪਹਿਲਾਂ। ਤੀੜ ਤੋਂ ਡਰਦੇ ਆ। ਆਹ ਖੋਲ ਜਾ ਕੇ ਉਧਰ ਦੀ ਜਾਈ, ਉਧਰ ਦੀ ਕੱਪੜੇ ਜਾਂਦੇ ਹੋਣਗੇ ਜੀ, ਉੱਪਰ ਦੇਖੋ ਮੁਕੇ। ਉਹ ਕਰੀਏ ਨਾਲ ਹੈ। ਚਲੋ ਜਿਹੜੇ ਪੋਚਿਆਂ ਦਾ ਕੰਮ ਦਿੱਤਾ ਜੀ, ਉਹ ਕੰਮ ਕਰ ਭਾਂਡਿਆਂ ਦਾ ਵਾ।
ਉਹ ਪੋਸਟਪੋਨਡ।
ਹੈ।
ਉਹ ਕਹਿੰਦੇ ਪਹਿਲਾਂ ਆ ਧੋਵੋ। ਉੱਪਰ ਜੀ।
ਉੱਪਰ ਦੀ ਗੱਲ ਸੁਣ ਲਓ ਮੁੰਡੇ ਦੀ।
ਹਾਂ ਹਾਂ।
ਇੱਕ ਦਿਨ ਅਸੀਂ ਪਿੰਡ ਗਏ ਕਿਸੇ ਦੇ।
ਜੀ ਪਹੁੰਚ ਗਈ ਮੈਂ ਸੰਘੇੜੇ, ਆਲਮੋਸਟ ਪਹੁੰਚ ਹੀ ਗਿਆ, ਪਿੰਡ ਆ ਗਿਆ ਸਾਹਮਣੇ। ਤੇ ਜੇ ਬਰਨਾਲੇ ਸਾਈਡ ਤੋਂ ਆਉਂਦੇ ਆ ਤਾਂ 2-4 ਕਿਲੋਮੀਟਰ ਜਾਂ 5 ਕਿਲੋਮੀਟਰ ਹੋ ਜ਼ਿਆਦਾ ਤੋਂ ਜ਼ਿਆਦਾ ਰਾਏਕੋਟ ਰੋਡ ਤੇ। ਰਾਏਕੋਟ ਰੋਡ ਵੀ ਕਹਿ ਸਕਦੇ ਹੋ ਤੁਸੀਂ, ਲੁਧਿਆਣਾ ਰੋਡ ਵੀ ਕਹਿ ਸਕਦੇ ਹੋ। ਬਰਨਾਲੇ ਤੋਂ ਲੁਧਿਆਣਾ ਰਾਏਕੋਟ ਰੋਡ ਦੇ ਉੱਤੇ ਪਿੰਡ ਆ ਇਹ। ਬਰਨਾਲਾ ਵਾਲੀ ਸਾਈਡ ਤੋਂ 4-5 ਕਿਲੋਮੀਟਰ ਹੋਊਗਾ ਤੇ ਰਾਏਕੋਟ ਤੋਂ ਹੋਊਗਾ ਘੱਟੋ ਘੱਟ ਇਹ 20-25 ਕਿਲੋਮੀਟਰ। ਤੇ ਜੇ ਬਰਨਾਲਾ ਸਾਈਡ ਤੋਂ ਆਉਂਦੇ ਤਾਂ ਆਪਾਂ ਨੂੰ ਸੱਜੇ ਹੱਥ ਮੁੜਨਾ ਪੈਂਦਾ, ਜੇ ਰਾਏਕੋਟ ਸਾਈਡ ਤੋਂ ਆਉਂਦੇ ਲੁਧਿਆਣਾ ਸਾਈਡ ਤੋਂ ਤਾਂ ਖੱਬੇ ਹੱਥ ਮੁੜਨਾ ਪੈਂਦਾ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਇੱਥੋਂ ਕਿੱਥੋਂ ਮੁੜਨਾ। ਦੇਖੋ, ਹੁਣ ਮੈਂ ਲੁਧਿਆਣੇ ਵਾਲੀ ਸਾਈਡ ਤੋਂ ਜਾ ਰਿਹਾ ਜੀ। ਆਹ ਦੇਖੋ, ਆਹ ਮੇਨ ਬੱਸ ਸਟਾਪ ਆ ਗਿਆ ਸੰਘੇੜੇ ਦਾ, ਆਹ ਇੱਥੇ ਬੱਸਾਂ ਖੜਦੀਆਂ ਨੇਗੀਆਂ। ਤੇ ਥੋੜਾ ਜਿਹਾ ਆਪਾਂ ਬਰਨਾਲੇ ਵਾਲੀ ਸਾਈਡ ਨੂੰ ਥੋੜਾ ਅੱਗੇ ਜਾਵਾਂਗੇ, ਇੱਥੇ ਉਹ ਬੈਰੀਕੇਡ ਜਿਹਾ ਖੜਾ, ਦੇਖੋ ਆਹ ਗੇਟ ਵੀ ਬਣਿਆ ਹੋਇਆ ਇੱਥੇ। ਤੇ ਇੱਥੋਂ ਤੁਸੀਂ ਖੱਬੇ ਹੱਥ ਮੁੜ ਜਾਣਾ ਜੇ ਰਾਏਕੋਟ ਸਾਈਡ ਤੋਂ ਆ ਰਹੇ ਆ। ਦੇਖੋ ਸਾਹਮਣੇ ਗੇਟ ਉੱਪਰ ਦੇਖੋ ਬਣਿਆ ਹੋਇਆ, ਇਹ ਗੇਟ ਤੋਂ ਐਂਟਰੀ ਕਰਕੇ ਇੱਥੋਂ ਵੀ ਹੋਊਗਾ ਘੱਟੋ ਘੱਟ 3-4, 3 ਕਿਲੋਮੀਟਰ ਹੋਊਗਾ ਸਾਈਡ ਨੂੰ, ਖੇਤਾਂ 'ਚ ਜਾ ਕੇ ਇਹ ਡੇਰਾ। ਤੇ ਇੱਥੋਂ ਦਵਾਈ ਮਿਲਦੀ ਹੈ ਜੀ ਫੁਲਵਹਿਰੀ ਦੀ। ਹਾਂਜੀ, ਦਵਾਈ ਬਿਲਕੁਲ ਨਿਸ਼ੁਲਕ ਮਿਲਦੀ ਆ, ਕੋਈ ਵੀ ਪੈਸਾ ਵਗੈਰਾ ਨਹੀਂ ਲਿਆ ਜਾਂਦਾ ਮੈਡੀਸਨ ਦਾ। ਤੇ ਆਪਾਂ ਚੱਲਦੇ ਹਾਂ ਹੁਣ, ਮੈਂ ਪਹੁੰਚਣ ਹੀ ਵਾਲਾ ਬਸ, 1-1.5 ਕਿਲੋਮੀਟਰ ਪਿੱਛੇ ਰਹਿ ਗਿਆ। ਹੁਣ ਅੱਗੇ ਰੇਲਵੇ ਟਰੈਕ ਆਊਗਾ, ਰੇਲਵੇ ਲਾਈਨ ਕ੍ਰਾਸ ਕਰਕੇ ਹੀ ਬਸ ਉੱਥੋਂ 200-300 ਮੀਟਰ ਅੱਗੇ ਆ। ਤੇ ਕਾਫੀ ਜ਼ਿਆਦਾ ਰਸ਼ ਹੋ ਜਾਂਦਾ ਇੱਥੇ, ਕਿਉਂਕਿ ਦਵਾਈ ਇੱਕੋ ਟਾਈਮ ਤੇ ਤਕਰੀਬਨ ਮਿਲਦੀ ਹੈ ਸਾਰਿਆਂ ਨੂੰ ਇਕੱਠਿਆਂ ਨੂੰ। ਤੇ ਉਸ ਕਰਕੇ ਜੇ ਗੱਡੀਆਂ ਆਪਾਂ ਜ਼ਿਆਦਾ ਨੇੜੇ ਲਾ ਦਿੰਦੇ ਹਾਂ ਡੇਰੇ ਦੇ ਬਿਲਕੁਲ, ਤਾਂ ਫਿਰ ਬਾਅਦ ਦੇ ਵਿੱਚ ਨਿਕਲਣ ਲੱਗੇ ਬਹੁਤ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰੂੰਗਾ ਗੱਡੀ ਪਹਿਲਾਂ ਹੀ 100-200 ਮੀਟਰ ਪਿੱਛੇ ਖੜਾ ਦੂੰਗਾ ਮੈਂ ਟਰੈਕ ਦੇ ਉੱਪਰ ਹੀ। ਟਰੈਕ ਤੋਂ ਮਤਲਬ ਕ੍ਰਾਸ ਕਰਕੇ ਉੱਪਰ ਤਾਂ ਨਹੀਂ ਖੜੂਗੀ ਟਰੈਕ ਤੇ ਗੱਡੀ, ਟਰੈਕ ਕ੍ਰਾਸ ਕਰਕੇ ਮੈਂ ਨਾਲ ਹੀ ਨੇੜੇ ਟਰੈਕ ਤੇ ਗੱਡੀ ਖੜਾ ਦੂੰਗਾ। ਇਹ ਸ਼ੁਰੂ ਹੋ ਗਈ, ਲੋਕਾਂ ਨੇ ਗੱਡੀਆਂ ਆਪਣੀਆਂ ਇੱਥੇ ਹੀ ਲਾਤੀਆਂ ਕਿ ਤਾਂ ਜੋ ਇਹਨਾਂ ਨੂੰ ਬਾਅਦ ਦੇ ਵਿੱਚ ਗੱਡੀ ਕੱਢਣ ਦੀ ਪਰੇਸ਼ਾਨੀ ਨਾ ਹੋਵੇ। ਦੇਖੋ ਹੁਣੇ ਦੇਖੋ ਅੱਗੇ ਕਿੰਨੀਆਂ ਖੜ ਗਈਆਂ, ਉਹ ਐਂਡ 'ਚ ਵੀ ਉਹ ਦੇਖੋ ਸਾਹਮਣੇ ਡੇਰਾ ਪਿੱਛੇ ਜੋ ਦਿਖ ਰਿਹਾ ਤੁਹਾਨੂੰ। ਤੇ ਪਾਰਕਿੰਗ ਦੀ ਇੱਥੇ ਪ੍ਰੋਬਲਮ ਹੋ ਜਾਣੀ ਹੈ ਗੱਡੀਆਂ ਕੱਢਣ ਦੀ, ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਗੱਡੀ ਮੈਂ ਵੀ ਪਿੱਛੇ ਹੀ ਲਾ ਦਾਂ। ਹੁਣ ਦੇਖੋ ਇਹ ਗੱਡੀਆਂ ਕਿੰਨੀਆਂ ਖੜੀਆਂ ਨੇ ਪਿੱਛੋਂ ਤੋਂ ਲੈ ਕੇ।
ਭੀੜ ਤੇ ਕਾਫੀ ਹੈ, ਤਾਂ ਲਾਸਟ ਡੇ ਹੈ ਨਾ ਜੀ।
ਹਾਂਜੀ, ਹਾਂ ਪਹਿਲਾਂ ਮੈਂ ਆਇਆ ਜੀ, ਮੇਰੇ ਫਰੈਂਡ ਐਕਚੁਅਲੀ ਉਹਨਾਂ ਦੀ ਬੇਟੀ ਨੂੰ ਹੋ ਗਈ ਸ਼ਿਕਾਇਤ।
ਤੁਸੀਂ ਵੀ ਆਏ ਪਹਿਲਾਂ ਜੀ? ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਆਹ ਦੇਖੋ ਜੀ ਕਿੰਨੀ ਸੰਗਤ ਆਈ ਹੋਈ ਹੈਗੀ, ਦੂਰੋਂ ਦੂਰੋਂ ਲੋਕ ਆਉਂਦੇ ਆ, ਨੇੜੇ ਨੇੜੇ ਜਿਹੜੀਆਂ ਵੀ ਸਟੇਟਸ ਨੇ ਤਕਰੀਬਨ ਉੱਥੋਂ ਤਾਂ ਆਉਂਦੇ ਹੀ ਆ।
ਤੇ ਜੇ ਕੋਈ ਹੋਰ ਦਵਾਈ ਲੈ ਲਵੇ ਪੈਸਾ ਫਿਰ ਵੀ ਇਹ।
ਹਿਮਾਚਲ ਹੋ ਗਿਆ ਜਿਵੇਂ, ਹਰਿਆਣਾ ਹੋ ਗਿਆ, ਰਾਜਸਥਾਨ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ।
ਹਾਂ, ਫੇਰ ਵੀ ਵੱਧਦੀ।
ਦੇਖੋ ਆਹ ਲਾਈਨ ਲੱਗੀ ਹੋਈ ਹੈ ਦਵਾਈ ਲੈਣ ਵਾਸਤੇ, ਪ੍ਰਸ਼ਾਦ ਕਹਿੰਦੇ ਇੱਥੇ।
ਹਾਂਜੀ।
ਤੇ ਉਹ ਦੇਖੋ ਇੱਕ ਅੱਗੇ ਬੈਠੇ ਨੇਗੇ ਟੇਬਲ ਦੇ ਕੋਲੇ, ਆਹ ਦੇਖੋ ਇਹ ਪ੍ਰਸ਼ਾਦ ਦੇ ਰਹੇ ਨੇਗੇ ਹੁਣ ਸਾਰਿਆਂ ਨੂੰ ਵਾਰੀ ਵਾਰੀ।
ਮਿਲੂਗੀ।
ਆਹ ਦੇਖੋ ਜੀ ਮੈਨੂੰ ਵੀ ਮਿਲ ਗਿਆ ਪ੍ਰਸ਼ਾਦ, ਇੱਕ ਕੈਪਸੂਲ ਹੀ ਹੁੰਦਾ। ਤੇ ਆਹ ਸਾਰੇ ਹੁਣ ਇਸ ਤੋਂ ਬਾਅਦ ਅੱਗੇ ਦੇਖੋ ਮੱਥਾ ਟੇਕਣ ਜਾਣਗੇ ਅੱਗੇ, ਨਾਲੇ ਜਲ ਲੈ ਕੇ ਆਉਣਗੇ। ਆਹ ਦੇਖੋ ਜੀ ਮੇਰਾ ਵੀ ਨੰਬਰ ਆ ਗਿਆ, ਮੈਂ ਵੀ ਇੱਥੇ ਜਲ ਭਰਵਾ ਰਿਹਾ। ਤੇ ਦਵਾਈ ਲੈਣ ਦਾ ਤਰੀਕਾ ਇਸ ਤਰ੍ਹਾਂ ਹੁੰਦਾ ਵੀ ਸਾਲ 'ਚ 3 ਵਾਰੀ ਮਿਲਦੀ ਆ ਪ੍ਰਸ਼ਾਦ ਜੋ ਮਿਲਦਾ ਇੱਥੋਂ, ਤੇ ਉਹ ਸਵੇਰੇ ਅਰਲੀ ਲੈਣਾ ਹੁੰਦਾ। ਬਾਕੀ ਮੈਂ ਤੁਹਾਨੂੰ WhatsApp number ਜਿਹੜਾ ਹੈਗਾ ਇੱਥੇ ਦਾ ਉਹ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮੈਂ ਸ਼ੇਅਰ ਕਰ ਦਿੰਦਾ, ਤਾਂ ਜੋ ਤੁਸੀਂ ਇਹ ਲੋ ਕਿੰਨੀ ਲੈਣਾ, ਘੱਟੋ ਘੱਟ 200 ਮੀਟਰ ਆ ਉਹ ਅੱਗੇ ਰੇਲਵੇ ਟਰੈਕ ਆ। ਜੇ ਗੱਡੀ ਅੱਗੇ ਲੈ ਆਵੇ ਬੰਦਾ ਤਾਂ ਜਾਣਾ ਔਖਾ ਹੋ ਜਾਂਦਾ। ਪਿੱਛੇ ਦੇ ਲੋ ਇੱਧਰ ਆਹ ਗੱਡੀਆਂ ਕਿਵੇਂ ਨਿਕਲਣਗੀਆਂ, ਕਹਿੰਦੇ ਸਾਰੇ ਨਿਕਲਣਗੀਆਂ ਤਾਂ ਨਿਕਲਣਗੀਆਂ ਹੌਲੀ ਹੌਲੀ, ਇਸ ਲਈ ਪਿੱਛੇ ਹੀ ਗੱਡੀ ਲਾ ਜਾਂਦੇ ਆ। ਜਿਹੜੇ ਪਹਿਲੀ ਦੂਜੀ ਵਾਰ ਪਹਿਲੀ ਵਾਰ ਆਉਂਦੇ ਆ, ਦੂਜੀ ਵਾਰ ਨਹੀਂ ਪਹਿਲੀ ਵਾਰ ਆਉਂਦੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ, ਉਹ ਨੇੜੇ ਤੋਂ ਨੇੜੇ ਲਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਚ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟਾਈਮ ਲੱਗ ਜਾਂਦਾ, ਅੱਧਾ ਪੌਣਾ ਘੰਟਾ ਉਹੀ ਲੱਗ ਜਾਂਦਾ ਫਿਰ ਗੱਡੀ ਕੱਢਣ ਨੂੰ ਉਹ ਅੱਗੇ ਤੱਕ। ਲਓ ਜੀ ਦਵਾਈ ਆਪਾਂ ਲੈ ਲਈ, ਦਵਾਈ ਨਹੀਂ ਪ੍ਰਸ਼ਾਦ ਕਹਿੰਦੇ ਇੱਥੇ, ਦਵਾਈ ਮੇਰੇ ਤੋਂ ਗਲਤੀ ਨਾਲ ਨਿਕਲ ਜਾਂਦਾ, ਪ੍ਰਸ਼ਾਦ ਆਪਾਂ ਲੈ ਲਿਆ। ਤੇ ਆਹ ਜਲ ਭਰ ਲਿਆ ਬੋਤਲ 'ਚ, ਇਹ ਮਤਲਬ ਕਿ ਜਿਵੇਂ ਬੱਚੇ ਨੇ ਨਹਾਉਣਾ ਜਾਂ ਜਿਹਨੂੰ ਵੀ ਸ਼ਿਕਾਇਤ ਹੈਗੀ ਆ ਫੁਲਵਹਿਰੀ ਦੀ, ਨਹਾਉਣ ਨੂੰ ਲੱਗੇ ਇੱਕ ਅੱਧਾ ਢੱਕਣ ਵਿੱਚ ਪਾ ਲੈਣਾ ਤੁਸੀਂ ਬਾਲਟੀ ਦੇ। ਦੇਖੋ ਹੁਣ ਇੱਥੋਂ ਗੱਡੀ ਕੱਢੀ ਆ, ਗੱਡੀ ਖੜੀ ਆ ਆਪਣੀ ਤੀਜੇ ਨੰਬਰ ਤੇ। ਆ ਜਗ੍ਹਾ ਮੈਂ ਪਿੱਛੇ ਛੱਡੀ ਸੀ, ਜੇ ਬਾਈ ਚਾਂਸ ਅੱਗੇ ਗੱਡੀ ਨੇੜੇ ਲੱਗ ਗਈ ਤਾਂ ਪਿੱਛੇ ਨੂੰ ਕਰਕੇ ਕੱਢ ਲਾਂਗੇ। ਹੁਣ ਇੱਥੋਂ ਗੱਡੀ ਵੀ ਕੱਢਣੀ ਸੌਖੀ ਆ। ਤੇ ਹੁਣ ਵਾਪਸੀ ਕਰ ਦਿਆਂਗੇ, ਜਾਂਦੇ ਹਾਂ ਨੂਰਪੁਰ ਨੂੰ ਤੇ ਬੱਚਿਆਂ ਨੂੰ ਲੈ ਕੇ ਫਿਰ ਜਾਵਾਂਗੇ ਕਪੂਰਥਲੇ ਨੂੰ। ਫਿਰ ਸ਼ਾਮ ਨੂੰ ਅੱਜ ਜਾਣਾ ਵੀ ਆ, ਰਾਤ ਨੂੰ ਸੌਰੀ 10 ਕੁ ਵਜੇ ਟ੍ਰੇਨ ਫੜਨੀ ਆ ਜੈਪੁਰ ਵਾਲੀ। ਘੋੜਾ ਦੇਖੋ ਕਿੰਨਾ ਸ਼ਾਨਦਾਰ ਜਾ ਰਿਹਾ, ਪਿਓਰ ਵਾਈਟ ਆ ਦੇਖੋ ਹੈ ਸਾਹਮਣੇ ਲੋਡ ਹੋ ਕੇ ਗੱਡੀ ਐ ਚਮਕਦਾ, ਸ਼ਾਈਨਿੰਗ ਪੂਰੀ ਮਾਰਦਾ, ਗੋਲਡਨ ਜੀ ਸ਼ਾਈਨਿੰਗ ਮਾਰਦਾ ਨਾਲ ਨਾਲ। ਆਹੀ ਰਾਹ 'ਚ ਗੰਨੇ ਦੇ ਰਸ ਦਾ ਦੇਖੋ। ਆ ਦੋ ਗਲਾਸ ਉੱਧਰ ਵੀ ਫੜਾ। ਸਵਾਦ ਆ ਹੈ? ਟੇਸਟੀ ਆ, ਹਾਂ ਲੰਗਰ ਹੀ ਲੱਗਿਆ ਹੋਇਆ, ਹੋਰ ਪੀ ਲਓ ਜੇ ਪੀਣਾ।
ਬਹੁਤ ਸਵਾਦ ਹੈ। ਲੰਗਰ ਦਾ ਹੈ ਨਾ, ਲੰਗਰ ਲੱਗਿਆ ਹੋਇਆ। ਬਸ।
ਹਾਂਜੀ ਵਾਪਸੀ ਤੇ ਆ ਹੁਣ
ਮਾੜੀਆਂ ਨੇ ਉਲਟੀਆਂ।
ਤੇ ਰਾਹ 'ਚ ਰੁਕ ਗਏ ਸੀਗੇ, ਜੂਸ ਪੀਤਾ ਸੀਗਾ, ਲੰਗਰ ਲੱਗਿਆ ਹੋਇਆ ਗੰਨੇ ਦੇ ਰਸ ਦਾ ਆਪਣੇ ਸਿੱਧਵਾਂ ਬੇਟ ਤੋਂ ਅੱਗੇ ਜਿਹੜਾ ਦਰਿਆ ਦੇ ਕੋਲੇ ਟੋਲ ਟੈਕਸ ਆਉਂਦਾ ਉਹਦੇ ਕੋਲੇ। ਤੇ ਹੁਣ ਕਪੂਰਥਲੇ ਵਾਪਸੀ ਤੇ ਆ। ਤੇ ਅਗਲੀ ਵਲੌਗ ਆ ਜਿਹੜੀ ਜੈਪੁਰ ਜਾਣ ਦੀ, ਉਹ ਸ਼ਾਮ ਨੂੰ ਸ਼ੁਰੂ ਕਰਾਂਗੇ ਫਿਰ। ਹਾਂਜੀ ਕਪੂਰਥਲੇ ਪਹੁੰਚ ਗਏ ਅਸੀਂ, ਬਸ 2 ਕਿਲੋਮੀਟਰ ਪਿੱਛੇ ਆ। ਤੇ ਹੁਣ ਅਸੀਂ ਜ਼ੂਡੀਓ ਵਾਲੇ ਦੇ ਦੁਬਾਰਾ ਜਾਣਾ, ਕਿਉਂਕਿ ਉੱਥੋਂ ਨਾ ਇੱਕ ਪਰਫਿਊਮ ਲਿਆ ਸੀਗਾ, 100 ਰੁਪਏ ਦਾ ਆਏ ਸਿਰਫ ਉਹ, ਉਹਦੀ ਫਰੈਗਰੈਂਸ ਬੜੀ ਵਧੀਆ ਸੀਗੀ। ਉਹ ਫਿਰ ਉਹਨਾਂ ਨੇ ਨੂਰਪੁਰ ਵਾਲਿਆਂ ਨੇ ਰੱਖ ਲਿਆ ਸੀਗਾ ਤੇ ਉਹਦੇ ਨਾਲ ਦਾ ਸੇਮ ਹੀ ਲੈਣਾ ਹੁਣ ਅਸੀਂ, ਪਹਿਲਾਂ ਪਰਫਿਊਮ ਹੀ ਲੈਣ ਜਾਵਾਂਗੇ ਬਸ ਹੁਣ ਉੱਥੇ। ਹਾਂਜੀ ਸਟੋਰ ਦੇ ਸਾਹਮਣੇ ਪਹੁੰਚ ਗਏ ਤੇ ਹੁਣ ਜਾਂਦੇ ਹਾਂ ਅੰਦਰ, ਅਸੀਂ ਲੈ ਕੇ ਆਉਂਦੇ ਹਾਂ ਪਰਫਿਊਮ। ਹਾਂਜੀ ਆਹ ਪਰਫਿਊਮ ਲਿਆ ਜੀ ਪਲਸ, 100 ਰੁਪਏ ਦਾ, ਤੇ ਖੁਸ਼ਬੂ ਬੜੀ ਵਧੀਆ ਇਹਦੀ। ਬਾਕੀ ਕੋ ਟੌਪ ਟਰਾਈ ਕਰਨ ਲੱਗੇ ਵੇ ਅਸੀਂ ਆਹ ਕਲਰ ਦੇ ਵਿੱਚ। ਆਹ ਦੇਖੋ। ਜਲ ਵਾਲੀ ਬੋਤਲ ਵੀ ਫੜ ਲਈ, ਉਹ ਦਵਾਈ ਫੜ ਲਈ ਤੇ?
ਨਹੀਂ, ਦਵਾਈ ਨਹੀਂ ਫੜੀ।
ਅੱਛਾ ਉਹਨਾਂ ਕੋਲ ਹੀ ਆ
ਭਾਬੀ ਕੋਲ ਹੋਣੀ ਮੇਰੇ ਖਿਆਲ 'ਚ।
ਲੈਣ ਦਾ ਤਰੀਕਾ ਇਹਨਾਂ ਨੂੰ ਪਤਾ ਹੀ ਆ।
ਹਾਂਜੀ।